ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਬਰਸਾਤ ਨੇ ਮਚਾਈ ਤਬਾਹੀ ਕਾਰਨ ਲੋਕ ਘਰਾਂ ਤੋਂ ਬੇਘਰ ਹੋ ਗਏ ਹਨ। ਫਸਲਾਂ ਬਰਬਾਦ ਹੋ ਗਈਆਂ ਅਤੇ ਪਸ਼ੂ ਧਨ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਪੀੜਤ ਪਰਿਵਾਰਾਂ ਦੀ ਇਮਦਾਦ ਵਿੱਚ ਸਮਾਜ ਸੇਵੀ ਸੰਸਥਾਵਾਂ, ਕਲਾਕਾਰ, ਗੁਰਦੁਆਰਾ ਕਮੇਟੀਆਂ, ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਪੰਜਾਬ ਦੇ ਲੋਕ ਲੱਗੇ ਹੋਏ ਹਨ। ਪਿਛਲੇ 25 ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜ਼ਮੀਨੀ ਪੱਧਰ ਉੱਤੇ ਖੁਦ ਆਪਣੇ ਵਰਕਰਾਂ ਦੇ ਨਾਲ ਪੀੜਤ ਲੋਕਾਂ ਨੂੰ ਬੰਨ੍ਹ ਮਜ਼ਬੂਤ ਕਰਨ ਲਈ ਡੀਜ਼ਲ, ਚਾਰਾ, ਰਾਸ਼ਨ, ਪੰਪ, ਜਨਰੇਟਰ ਅਤੇ ਤਰਪਾਲਾਂ ਤੋਂ ਇਲਾਵਾ ਮੌਕੇ ਤੇ ਭਾਰੀ ਨਕਦੀ ਦੇ ਕੇ ਪੀੜਤ ਲੋਕਾਂ ਨੂੰ ਰਾਹਤ ਪ੍ਰਦਾਨ ਕਰ ਰਹੇ ਹਨ। ਪਾਰਟੀ ਨੂੰ ਸਹਿਯੋਗ ਕਰਨ ਲਈ ਅੱਜ ਖਰੜ ਵਿਖੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਹਰਜਿੰਦਰ ਸਿੰਘ ਬਲੋਰੀ ਦੀ ਅਗਵਾਈ ਵਿੱਚ ਇੱਕ ਸਮਾਗਮ ਦਾ ਆਯੋਜਨ ਕਰਕੇ ਪਾਰਟੀ ਨੂੰ 11 ਲੱਖ ਰੁਪਏ ਅਤੇ 10,000 ਲੀਟਰ ਡੀਜ਼ਲ ਦੀ ਸੇਵਾ ਪ੍ਰਦਾਨ ਕੀਤੀ। ਇਸ ਮੌਕੇ ਬੋਲਦਿਆਂ ਸੁਖਬੀਰ ਬਾਦਲ ਵੱਲੋਂ ਵਰਕਰਾਂ ਨੂੰ ਸੰਬੋਧਨ ਕਰਦਿਆਂ ਆਪਣੇ ਵਰਕਰਾਂ ਦਾ ਧੰਨਵਾਦ ਕੀਤਾ, ਜਿਹੜੇ ਤਨ, ਮਨ ਅਤੇ ਧਨ ਨਾਲ ਇਸ ਕੁਦਰਤੀ ਆਫਤ ਦਾ ਟਾਕਰਾ ਕਰ ਰਹੇ ਹਨ। ਉਹਨਾਂ ਪੰਜਾਬ ਅਤੇ ਕੇਂਦਰ ਸਰਕਾਰ ਦੀ ਪੰਜਾਬੀਆਂ ਪ੍ਰਤੀ ਬੇਰੁਖੀ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਕਿ ਪਾਰਟੀ ਵੱਲੋਂ ਜਲਦ ਹੀ ਤੂੜੀ, ਚਾਰਾ, ਫੋਗਿੰਗ ਮਸ਼ੀਨਾਂ, ਕਣਕ ਅਤੇ ਹੋਰ ਜ਼ਰੂਰੀ ਵਸਤਾਂ ਵੱਡੇ ਪੱਧਰ ਤੇ ਇੱਕ ਵਿਆਪਕ ਯੋਜਨਾ ਬਣਾਈ ਗਈ ਹੈ। ਆਓ ਸੁਣਦੇ ਹਾਂ ਇਸ ਬਾਰੇ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਲੀਡਰਾਂ ਨੇ ਕੀ ਕਿਹਾ।
ਬਹੁਤ ਵੱਡਾ ਸੰਘਰਸ਼ ਸ਼ੁਰੂ ਕੀਤਾ। ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਸਾਰਾ ਪੰਜਾਬ ਹੀ ਮੰਨਦਾ ਕਿ ਉਸ ਵੇਲੇ ਜਿਹੜੇ ਧਰਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰੇਰਣਾ ਦੇ ਸਦਕਾ, ਪ੍ਰੋਟੈਸਟ ਜਿਹੜੇ ਇਹਨਾਂ ਦੀ ਪ੍ਰੇਰਣਾ ਦੇ ਸਦਕਾ ਲੱਗੇ, ਉਹਦੇ ਕਰਕੇ ਹੈ ਕਿ ਸਰਕਾਰ ਨੂੰ ਆਪਣੇ ਪੈਰ ਪਿੱਛੇ ਖਿੱਚਣੇ ਪਏ ਤੇ ਉਹ ਪਾਲਿਸੀ ਜਿਹੜੀ ਹੈ ਉਹ ਵਾਪਸ ਹੋਈ। ਬਹੁਤ ਵੱਡਾ ਭਲਾ ਜਿਹੜਾ ਉਹ ਸਾਡੇ ਪੰਜਾਬ ਦਾ ਹੋਇਆ। ਹੁਣ ਦੂਜੀ ਜਿਹੜੀ ਮੁਸੀਬਤ ਇਸ ਵੇਲੇ ਹੜ੍ਹਾਂ ਦੀ ਹੈ, ਵੈਸੇ ਤੇ ਪਹਿਲਾਂ ਵੀ ਕਈ ਵਾਰੀ ਹੜ੍ਹ ਆਏ, ਲੇਕਿਨ ਜੋ ਹਾਹਾਕਾਰ ਅੱਜ ਮੱਚੀ ਹੈ, ਇਹ ਹਾਹਾਕਾਰ ਪਹਿਲਾਂ ਇਸ ਪੱਧਰ ਤੇ ਨਹੀਂ ਸੀ, ਭਾਵੇਂ ਪਹਿਲਾਂ ਵੀ 88 ਚ ਵੱਡੇ ਹੜ੍ਹ ਆਏ, ਕਿਉਂਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ, ਉਹਨਾਂ ਦੀ ਇਹ ਡਿਊਟੀ ਬਣਦੀ ਹੁੰਦੀ ਹੈ, ਭਾਵੇਂ ਸੂਬੇ ਦੀ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਤੇ ਉਹਨਾਂ ਸਰਕਾਰਾਂ ਦੀ ਡਿਊਟੀ ਬਣਦੀ ਹੁੰਦੀ ਹੈ ਔਰ ਉਹ ਸਰਕਾਰਾਂ ਆਪਣੀ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅੱਜ ਜੋ ਹਾਲਾਤ ਬਣ ਗਏ, ਅੱਜ ਤਾਂ ਸਾਰਾ ਕੁਝ ਰੱਬ ਆਸਰੇ।
ਕਿਤੇ ਵੀ ਗਰਾਊਂਡ ਦੇ ਉੱਤੇ ਨਾ ਹੜ੍ਹ ਨੂੰ ਰੋਕਣ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ, ਨਾ ਲੋਕਾਂ ਦੀ ਤਰਸਯੋਗ ਹਾਲਤ ਦੇ ਵਿੱਚੋਂ ਲੋਕਾਂ ਨੂੰ ਕੱਢਣ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ। ਮੈਂ ਫੇਰ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਕਿ ਉਹਨਾਂ ਨੇ ਫੇਰ ਇੱਕ ਵਾਰੀ ਆਪਣੀ ਜ਼ਿੰਮੇਵਾਰੀ ਨੂੰ ਸੰਭਾਲਦਿਆਂ, ਜਿਸ ਤਰੀਕੇ ਕਿਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦਿਆਂ ਲੋਕਾਂ ਦੇ ਨਾਲ ਢਾਹ ਲਾ ਕੇ ਬਣ ਕੇ ਖੜ ਜਾਂਦੇ ਸੀ, ਅੱਜ ਮੈਂ ਦੇਖ ਰਿਹਾ ਕਿ ਉਹੀ ਸਪਿਰਿਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵਾਲੀ, ਭਾਵੇਂ ਪਾਰਟੀ ਆਪੋਜੀਸ਼ਨ ਦੇ ਵਿੱਚ ਹੈ ਔਰ 9 ਸਾਲ ਤੋਂ ਆਪਾਂ ਸਰਕਾਰ ਤੋਂ ਬਾਹਰ, ਲੇਕਿਨ ਅੱਜ ਜੇ ਪੰਜਾਬ ਦੀ ਜਨਤਾ ਦੀਆਂ ਨਜ਼ਰਾਂ ਕਿਸੇ ਵਿਅਕਤੀ ਦੇ ਉੱਤੇ ਲੱਗੀਆਂ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਅੱਜ ਹਰ ਪਿੰਡ ਦੇ ਲੋਕੀ ਚਾਹੁੰਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਸਾਡੇ ਇਲਾਕੇ 'ਚ ਗੇੜਾ ਮਾਰ ਜਾਵੇ ਤੇ ਸਾਡਾ ਇਸ ਵੱਡੀ ਜਿਹੜੀ ਹੜ੍ਹ ਦੀ ਤਕਲੀਫ ਹੈ, ਇਹਦੇ ਵਿੱਚੋਂ ਕੁਛ ਨਾ ਕੁਛ ਸਾਡਾ ਫਾਇਦਾ ਹੋ ਸਕਦਾ। ਹਰਜਿੰਦਰ ਸਿੰਘ ਹੋਰਾਂ ਦਾ ਵੀ, ਸਾਰੇ ਇਹਨਾਂ ਦੇ ਸਾਥੀ ਜਿੰਨੇ ਇੱਥੇ ਹਾਜ਼ਰ ਨੇ, ਸਾਰਿਆਂ ਦਾ ਵੀ ਧੰਨਵਾਦ ਕਰਦਾ। ਇਹਨਾਂ ਦੇ ਮਨ ਦੀ ਬੜੀ ਇੱਛਾ ਸੀ ਕਿ ਪ੍ਰਧਾਨ ਸਾਹਿਬ ਤੇ ਹੁਣ ਖੁੱਲੇ ਜਿਹੜੇ ਡੀਜ਼ਲ ਦੇ ਗੱਫੇ ਹੋਰ ਜਿਹੜੇ ਕੰਮ ਵਾਸਤੇ ਕੋਈ ਕਿੱਥੇ ਜਾਂਦਾ ਤੇ ਇੰਨਾ ਪੈਸਾ ਆਉਣਾ ਕਿੱਥੋਂ ਹੈ? ਮੈਂ ਕਿਹਾ ਜੀ ਰੱਬ ਦੇ ਨਾਂ ਤੇ ਅਰਦਾਸ ਕਰਕੇ ਤੁਰੇ ਆ। ਸੰਗਤ ਸਾਡੇ ਪੰਜਾਬੀਆਂ ਦਾ ਗੁਣ ਹੈ, ਹੁਣ ਵੀ ਜੇ ਪੰਜਾਬ ਦੇ ਵਿੱਚ ਮਦਦ ਹੋ ਰਹੀ ਹੈ ਤੇ ਪੰਜਾਬੀ ਪੰਜਾਬੀ ਦੀ ਮਦਦ ਕਰ ਰਿਹਾ, ਲੋਕ ਜਿਹੜੇ ਆ ਆਪ ਲੋਕਾਂ ਦੀ ਮਦਦ ਕਰ ਰਹੇ ਆ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਪ੍ਰਧਾਨ ਸਾਹਿਬ ਤਾਂ ਜਿੱਥੇ ਵੀ ਕੋਈ ਕਹਿੰਦਾ, ਉਹ ਕਹਿੰਦੇ ਤੂੰ ਜੋ ਕਰ ਸਕਦਾ ਨਾ, ਤੂੰ ਆਪਣੇ ਕੋਲੋਂ ਫਟਾਫਟ ਕਰ ਦੇ। ਪਰ ਇਹਨਾਂ ਦੇ ਮਨ ਦੀ ਇੱਛਾ ਸੀ ਕਿ ਨਹੀਂ, ਅਸੀਂ ਵੀ ਇਹ ਜਿਹੜਾ ਵੱਡਾ ਇੱਕ ਤੁਸੀਂ ਪ੍ਰੋਜੈਕਟ ਸ਼ੁਰੂ ਕੀਤਾ, ਇਹਦੇ ਵਿੱਚ ਜ਼ਰੂਰ ਹੱਥ ਵਟਾਉਣਾ। ਤੇ ਉਹਦੇ ਵਾਸਤੇ ਇਹਨਾਂ ਨੇ 11 ਲੱਖ ਰੁਪਈਆ ਇਹਨਾਂ ਦੇ ਸਾਥੀਆਂ ਸਾਰਿਆਂ ਨੇ ਇਕੱਠੇ ਕਰਕੇ ਯੋਗਦਾਨ ਪਾਇਆ। ਮੈਂ ਇਹਨਾਂ ਸਾਰੇ
ਪੰਜਾਬ ਔਰ ਪੰਜਾਬੀਅਤ ਦੇ ਪਹਿਰੇਦਾਰ, ਡਿਵੈਲਪਮੈਂਟ ਦੇ ਮਸੀਹਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਔਰ ਮੈਂ ਨਾਮਾਂ ਦੇ ਚੱਕਰ 'ਚ ਨਹੀਂ ਪੈਣਾ, ਸਮੁੱਚੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਔਰ ਮੇਰੇ ਸਾਹਮਣੇ ਬੈਠੇ ਮੇਰੇ ਇਸ ਹਲਕੇ ਦੇ, ਇਸ ਜ਼ਿਲ੍ਹੇ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਦੋਸਤੋ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਹੜ੍ਹਾਂ ਦਾ ਪ੍ਰਕੋਪ ਆਇਆ, ਸਰਕਾਰ ਦੀ ਅਣਗਹਿਲੀ ਕਾਰਨ ਆਇਆ, ਤੁਸੀਂ ਸਾਰੇ ਜਾਣਦੇ ਹੋ। ਪਰ ਇੱਕੋ ਇੱਕ ਇਨਸਾਨ, ਜਿਸ ਇਨਸਾਨ ਨੇ ਆਪਣੀ ਜੇਬ ਚੋਂ ਜੇ ਸੇਵਾ ਸ਼ੁਰੂ ਕੀਤੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਕੋਈ ਇਹ ਨਹੀਂ ਕਹਿ ਸਕਦਾ ਕਿਸੇ ਹਲਕਾ ਇੰਚਾਰਜ ਨੂੰ ਕਿਹਾ, ਕੋਈ ਇਹ ਨਹੀਂ ਕਹਿ ਸਕਦਾ ਕਿ ਕਿਸੇ ਜ਼ਿਲ੍ਹੇ ਪ੍ਰਧਾਨ ਨੂੰ ਕਿਹਾ। ਆਪਣੇ ਤੌਰ ਤੇ ਇੱਕ ਆਪਣੀ ਇਖਲਾਕੀ ਤੌਰ ਤੇ, ਇਹ ਵੀ ਨਹੀਂ ਹੈ ਕੋਈ ਰਾਜਨੀਤਿਕ ਲਾਹਾ ਲੈਣ ਦੇ ਲਈ ਇਹਨਾਂ ਨੇ ਇਹ ਸੇਵਾ ਸ਼ੁਰੂ ਕੀਤੀ। ਇੱਕ ਇਨਸਾਨੀਅਤ ਦੇ ਤੌਰ ਤੇ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹ ਸੇਵਾ ਸ਼ੁਰੂ ਕੀਤੀ ਔਰ ਅੱਜ ਪੰਜਾਬ ਦਾ ਹਰੇਕ ਹਰੇਕ, ਮੈਂ ਕਹਿੰਦਾ, ਸੱਥ 'ਚ ਗੱਲਾਂ ਹੋਣ ਲੱਗੀਆਂ। ਅੱਜ ਲੋਕਾਂ 'ਚ ਆਮ ਚਰਚਾ ਹੋ ਗਈ ਕਿ ਪੰਜਾਬ ਨੂੰ ਕੌਣ ਬਚਾ ਸਕਦਾ, ਉਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ।
ਤੇ ਉਹਨਾਂ ਦੇ ਨਾਲ ਸਾਰੇ ਮੈਂਬਰ ਸਾਹਿਬਾਨ, ਅਮਰੀਕ ਸਿੰਘ ਜੀ ਤੇ ਸਾਰੇ।
ਆਪ ਜੀ ਸਾਰੇ ਜਾਣਦੇ ਹੋ ਕਿ ਪਿਛਲੇ 20-25 ਦਿਨਾਂ 'ਚ ਕਿਵੇਂ ਬਾਰਿਸ਼ ਨਾਲ, ਹੜ੍ਹਾਂ ਨਾਲ ਕਿੰਨਾ ਨੁਕਸਾਨ ਪੰਜਾਬ ਦਾ ਹੋਇਆ। ਆਹ ਨੁਕਸਾਨ, ਮੈਂ ਤਾਂ 25 ਦਿਨ ਸਾਰੀ ਜਗ੍ਹਾ ਜਾ ਕੇ ਆਇਆ, ਸਾਰੀ ਸਥਿਤੀ ਦੇਖੀ ਹੈ। ਆਹ ਨੁਕਸਾਨ ਰੁਕ ਸਕਦਾ ਸੀ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਜਨਵਰੀ ਦੇ ਮਹੀਨੇ ਹਰ ਸਾਲ ਫਲੱਡ ਕੰਟਰੋਲ ਦੀ ਮੀਟਿੰਗ ਕਰਦੇ ਸੀ। ਉਦੋਂ ਸਾਰੇ ਅਫਸਰਾਂ ਨੂੰ ਬੁਲਾ ਕੇ, ਇੰਜੀਨੀਅਰ ਨੂੰ ਬੁਲਾ ਕੇ ਅਸੀਂ ਪਤਾ ਕਰਾਉਂਦੇ ਸੀ ਕਿੱਥੇ ਬੰਨ੍ਹ ਕਮਜ਼ੋਰ ਹੈ, ਕਿੱਥੇ ਡੀਸਿਲਟਿੰਗ ਦੀ ਲੋੜ ਹੈ, ਕਿੱਥੇ ਡਰੇਨਾਂ ਦੀ ਸਫਾਈ ਦੀ ਲੋੜ ਹੈ। ਉਹ ਪੈਸਾ ਰਿਲੀਜ਼ ਕਰਕੇ ਅਸੀਂ ਜੂਨ ਤੋਂ ਪਹਿਲੇ ਪਹਿਲੇ ਸਾਰਾ ਕੁਝ ਮੁਕੰਮਲ ਕਰ ਦਿੰਦੇ ਸੀ, ਸੋ that ਵੀ ਬਰਸਾਤਾਂ ਆਉਣ ਤੇ ਪਾਣੀ ਫਲੋ ਠੀਕ ਰਹੇ। ਤੁਸੀਂ ਹੈਰਾਨ ਰਹਿ ਜਾਓਗੇ, ਪਿਛਲੇ 4 ਸਾਲਾਂ 'ਚ ਹੀ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਈ। ਜਿਹੜਾ ਮਾਧੋਪੁਰ ਆਪਣਾ ਹੈੱਡਵਰਕਸ ਹੈ ਪਠਾਨਕੋਟ ਦੇ ਉਧਰ, ਉਹਨਾਂ ਦੇ ਇੰਜੀਨੀਅਰਾਂ ਨੇ ਜਨਵਰੀ ਦੇ ਮਹੀਨੇ ਸਰਕਾਰ ਨੂੰ ਲਿਖਿਆ ਕਿ ਸਾਡਾ ਜਿਹੜਾ ਹੈੱਡਵਰਕਸ ਹੈ, ਉਹਦੇ ਗੇਟਸ ਬਹੁਤ ਕਮਜ਼ੋਰ ਹੋ ਗਏ ਆ, ਇਹ ਸਾਨੂੰ ਪੈਸਾ ਭੇਜੋ, ਅਸੀਂ ਇਹਨੂੰ ਸਟਰੈਂਥਨ ਕਰਨਾ, ਨਹੀਂ ਤਾਂ ਬਰਸਾਤਾਂ 'ਚ ਰੁੜ੍ਹਨ ਦਾ ਡਰ ਹੈ। ਇਹਨਾਂ ਨੇ ਪੈਸਾ ਹੀ ਨਹੀਂ ਭੇਜਿਆ ਤੇ ਸਾਰੇ ਰੁੜ੍ਹ ਗਏ ਤੇ ਸਾਰਾ ਗੁਰਦਾਸਪੁਰ ਜ਼ਿਲ੍ਹਾ ਡੁੱਬ ਗਿਆ ਪਠਾਨਕੋਟ। ਆ ਮੈਨ ਮੇਡ ਹੈ, ਇਹ ਸਰਕਾਰ ਮੇਡ ਕ੍ਰਾਈਸਿਸ ਹੈ। ਚਲੋ, ਮੈਂ ਪਿਛਲੇ 25 ਦਿਨਾਂ ਦਾ ਘੁੰਮ ਰਿਹਾ, ਸਿਰ ਝੁਕਦਾ ਆਪਣੀ ਕੌਮ ਦਾ। ਨਾ ਸੈਂਟਰ ਦੀ ਮਦਦ, ਨਾ ਸਟੇਟ ਦੀ ਮਦਦ, ਨਾ ਕਿਸੇ ਹੋਰ ਸੂਬੇ ਦੀ ਸਰਕਾਰ ਦੀ ਮਦਦ, ਆਪਣੇ ਲੋਕਾਂ ਨੇ ਆਪ ਹੀ ਆਪਣੀ ਮਦਦ ਕਰਕੇ, ਤੁਸੀਂ ਦੇਖ ਲਓ, ਬੰਨ੍ਹਾਂ ਤੇ ਹਜ਼ਾਰ ਹਜ਼ਾਰ ਬੰਦਾ ਇਕੱਠਾ 24 ਘੰਟੇ ਮਿੱਟੀ ਭਰ ਕੇ, ਆਪਣੇ ਸਿਰ ਤੇ ਬੋਰੀਆਂ ਚੱਕ ਕੇ, ਬੁੜ੍ਹੀਆਂ, ਬੱਚੇ, ਸਾਰਿਆਂ ਨੇ ਆ ਪੂਰਾ ਜਿਵੇਂ ਨਾ ਬਾਰਡਰ ਸੰਭਾਲਿਆ ਸੀ, ਉਵੇਂ ਬੰਨ੍ਹ ਸੰਭਾਲੇ। ਕਈ ਕਾਮਯਾਬ ਹੋ ਗਏ ਰੋਕਣ ਦੇ, ਕਈ ਫਿਰ ਵੀ ਰੁੜ੍ਹ ਗਏ, ਪਰ ਹੌਸਲਾ ਨਹੀਂ ਹਾਰਿਆ।
ਤੇ ਜਿਹੜੇ ਵੀ ਜਗ੍ਹਾ ਤੇ ਟਰੈਕਟਰ ਟਰਾਲੀਆਂ ਤੇ ਲੋਕੀ 100-100 ਕਿਲੋਮੀਟਰ ਤੋਂ ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ, ਕਿਸੇ ਨੂੰ ਤਾਂ ਨਹੀਂ ਕਿਹਾ ਸੀ। ਆਹ ਇੱਕ ਜਜ਼ਬਾ ਹੈ ਆਪਣੀ ਕੌਮ ਦੇ ਵਿੱਚ। ਪਰ ਅਫਸੋਸ ਹੈ ਕਿ ਆਪਾਂ ਜਿੱਥੇ ਦੁਨੀਆ 'ਚ ਲੋੜ ਪੈਂਦੀ ਹੈ ਜਾਂ ਦੇਸ਼ 'ਚ ਲੋੜ ਪੈਂਦੀ ਹੈ, ਆਪਾਂ ਸਭ ਤੋਂ ਅੱਗੇ ਹੁੰਦੇ ਹਾਂ। ਹੁਣ ਇੱਕ ਸਿੱਧੀ ਗੱਲ ਹੈ, ਕਿਸੇ ਨੇ ਨਹੀਂ ਬਾਂਹ ਫੜੀ, ਕਿਸੇ ਨੇ ਪੁੱਛਣ ਵੀ ਨਹੀਂ ਆਇਆ। ਆਹ ਹਰਿਆਣੇ ਵਾਲੇ ਕਹਿੰਦੇ ਸਾਨੂੰ ਪਾਣੀ ਦਿਓ, ਰਾਜਸਥਾਨ ਵਾਲੇ ਕਹਿੰਦੇ ਪਾਣੀ ਦਿਓ, ਤੇ ਜਦੋਂ ਇੱਥੇ ਹੜ੍ਹ ਆਉਂਦੇ ਆ ਉਦੋਂ ਐ ਨਹੀਂ ਕਹਿੰਦੇ ਕਿ ਚਲੋ ਅਸੀਂ ਤੁਹਾਨੂੰ 2-3 ਹਜ਼ਾਰ ਕਰੋੜ ਭੇਜ ਦਿੰਦੇ ਹਾਂ। ਆਪਾਂ ਨੂੰ ਆਪਣੇ ਆਪ ਹੀ ਤਗੜਾ ਹੋਣਾ ਪੈਣਾ। ਤੇ ਇੱਕ ਸ਼੍ਰੋਮਣੀ ਅਕਾਲੀ ਦਲ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ। ਅੱਛਾ, ਇੱਕ ਹੋਰ ਗੱਲ, ਆਪਣੀ ਪਾਰਟੀ ਦਿਲੋਂ ਲੱਗੀ ਹੈ, ਇਮੋਸ਼ਨਲੀ ਲੱਗੀ ਹੈ, ਇਮੋਸ਼ਨਲੀ ਅਟੈਚ। ਤੇ ਅਸੀਂ ਅੱਜ ਹੁਣ ਮੀਟਿੰਗ ਹੋਈ ਸੀ, ਮੈਂ ਜੋ 25 ਦਿਨ ਦੀ ਜਾਇਜ਼ਾ ਕਰਕੇ ਅਸੀਂ ਕੀ ਕੀ ਲੋੜ ਹੈ। ਸੋ ਅਸੀਂ ਬੜੀ ਖੁਸ਼ੀ ਹੈ ਕਿ ਸਾਰੀ ਪਾਰਟੀ ਨੇ, ਤੁਸੀਂ ਦੇਖ ਲਓ, 500 ਟਰੱਕ ਅਸੀਂ ਚਾਰੇ ਦਾ ਇਕੱਠਾ ਕਰ ਲਿਆ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ, 500 ਫੌਗਿੰਗ ਮਸ਼ੀਨਸ ਜਿਹੜੇ ਪਿੰਡ ਪਿੰਡ ਅਸੀਂ ਫੌਗਿੰਗ ਕਰਾਂਗੇ ਉਹ ਇਕੱਠੀ ਕਰ ਲਈ ਹੈ। ਅਸੀਂ 30,000 ਕੁਇੰਟਲ ਕਣਕ ਅਸੀਂ ਗਰੀਬਾਂ ਨੂੰ ਵੰਡਣ ਵਾਸਤੇ ਇਕੱਠੀ ਕਰ ਲਈ ਹੈ ਤੇ 1 ਲੱਖ ਏਕੜ ਜ਼ਮੀਨ ਦਾ ਬੀ ਇਕੱਠਾ ਕਰ ਲਿਆ ਜਿਹੜਾ ਕੋਈ ਕਿਸਾਨ ਨੂੰ ਵੰਡਾਂਗੇ। ਜਿੱਥੇ ਅਸੀਂ 125 ਡਾਕਟਰਾਂ ਦੀਆਂ ਟੀਮਾਂ ਅਸੀਂ ਤਿਆਰ ਕਰ ਲਈਆਂ, ਜਿਹੜੇ ਨੂੰ ਪੰਜ ਪੰਜ ਪਿੰਡੇ ਦਿੱਤੇ ਜਾਣਗੇ, ਜਾ ਕੇ ਉੱਥੇ ਜਾਣਗੇ, ਤੇ 25 ਵੈਟਰਨਰੀ ਡਾਕਟਰਾਂ ਦੀ ਟੀਮਾਂ ਜੇ ਪਸ਼ੂਆਂ ਵਾਸਤੇ। ਮੈਂ ਸਾਰਾ ਪਾਰਟੀ ਦਾ ਧੰਨਵਾਦ ਕਰਦਾ। ਮੈਂ ਲੱਗਦਾ ਐਂ ਚਿੰਬੜ ਗਏ ਜਿਵੇਂ ਕੋਈ ਘਰ ਦੇ ਉੱਤੇ ਹਮਲਾ। ਮੈਨੂੰ ਮਾਣ ਆ ਆਪਣੀ ਪਾਰਟੀ ਤੇ ਤੇ ਆਪਣੀ ਕੌਮ ਤੇ। ਧੰਨ ਹੋ ਤੁਸੀਂ। ਮੈਂ ਤੁਹਾਨੂੰ ਦੱਸਾਂ, ਹੌਸਲਾ ਦੇਖਦੇ ਜਦੋਂ ਬੀਬੀਆਂ ਬੱਚੇ ਕਿਵੇਂ ਬੰਨ੍ਹਾਂ ਤੇ ਬੈਠੇ, ਉੱਥੇ ਹੀ ਲੰਗਰ, ਉੱਥੇ ਹੀ ਸਾਰਾ ਕੁਝ। ਤੇ ਇਸ ਕਰਕੇ ਮੈਨੂੰ ਧੰਨਵਾਦ ਹੈ ਤੁਹਾਡਾ, ਤੁਸੀਂ ਸਾਰਿਆਂ ਨੇ ਆਪਣੀ ਮਦਦ ਕੀਤੀ ਹੈ। ਤੇ ਮੈਂ ਤਾਂ ਅੱਜ ਸਾਰੀਆਂ ਪੋਲੀਟੀਕਲ ਪਾਰਟੀ ਨੂੰ ਵੀ ਬੇਨਤੀ ਕੀਤੀ ਹੈ, ਯਾਰ ਛੱਡੋ ਪੋਲਿਟਿਕਸ, ਜਿਹਦਾ ਕੋਈ ਯੋਗਦਾਨ ਹੋਏ ਸਰ ਪਾ ਲਓ। ਹੁਣ ਆਪਾਂ, ਕਿਉਂਕਿ ਜੇ ਆਪਾਂ ਉਡੀਕਦੇ ਰਵਾਂਗੇ ਫਿਰ ਕੋਈ ਫਾਇਦਾ ਨਹੀਂ, ਆਪਾਂ ਆਪਣੇ ਆਪ ਹੀ ਤਗੜੇ ਹੋਈਏ। ਸੋ ਮੈਂ ਤੁਹਾਡਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆਹ ਪਾਰਟੀ ਨੂੰ ਸਹਾਇਤਾ ਦਿੱਤੀ, ਜਿਹੜੀ ਅਸੀਂ ਹੁਣੀ ਜਾ ਕੇ ਅਸੀਂ ਆਪਣੇ ਯੋਗਦਾਨ ਪਾਵਾਂਗੇ ਇਸ ਸੇਵਾ ਵਿੱਚ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਹੁਣੀ ਅੱਗੇ ਜਾਣਾ ਹੈ। ਆਪਣੇ ਪੱਟੀ ਏਰੀਏ 'ਚ ਕਾਫੀ ਪਾਣੀ ਦਾ ਨੁਕਸਾਨ ਹੋ ਗਿਆ, ਉੱਥੇ ਮੈਨੂੰ ਪਹੁੰਚਣਾ ਹੈ ਤੇ ਉਹਦੇ ਬਾਅਦ ਮੈਂ ਜੀਰੇ ਹਲਕੇ 'ਚ ਪਹੁੰਚਣਾ ਹੈ। ਸੋ ਤੁਹਾਡਾ ਦਿਲ ਦੀ ਗਹਿਰਾਈ ਤੋਂ ਸਾਰਿਆਂ ਦਾ ਧੰਨਵਾਦ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਪਿਛਲੇ 25-26 ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੇ ਆਹ ਹੜ੍ਹਾਂ ਦੀ ਜਿਹੜੀ ਤਰਾਸਦੀ ਹੈ, ਉਸ ਦੇ ਵਿੱਚ ਹਰ ਹਲਕੇ ਦੇ ਵਿੱਚ ਜਾ ਕੇ, ਹਰ ਖਿੱਤੇ ਦੇ ਵਿੱਚ ਜਾ ਕੇ, ਹਰ ਵਰਗ ਦੇ ਲੋਕਾਂ ਨੂੰ, ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਨੇ, ਪਰਿਵਾਰ ਨੇ, ਉਹਨਾਂ ਨੂੰ ਮਿਲ ਰਹੇ ਹੈ, ਉਹਨਾਂ ਦੇ ਦੁੱਖ ਸੁੱਖ ਸੁਣ ਰਹੇ ਹੈ, ਉਹਨਾਂ ਦੀ ਜਿਹੜੀ ਮਾਲੀ ਮਦਦ ਕਰ ਰਹੇ, ਚਾਹੇ ਉਹ ਡੀਜ਼ਲ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਰੇ ਦੀ ਹੋਵੇ, ਰਾਸ਼ਨ ਦੀ ਹੋਵੇ, ਹਰ ਤਰ੍ਹਾਂ ਦੀ ਪੰਪਾਂ ਦੀ ਹੋਵੇ, ਜਨਰੇਟਰ ਸੈੱਟ ਦੀ ਹੋਵੇ, ਹਰ ਤਰ੍ਹਾਂ ਦੀ ਜਿਹੜੀ ਉਹ ਸਹੂਲਤ ਔਰ ਜਿਹੜੀ ਸਹਿਯੋਗ ਪੀੜਤ ਪਰਿਵਾਰਾਂ ਦਾ ਕਰ ਰਹੇ ਆ। ਉਸ ਲੜੀ ਦੇ ਵਿੱਚ ਜਿਹੜਾ ਅੱਜ ਖਰੜ ਪ੍ਰਾਪਰਟੀ ਐਸੋਸੀਏਸ਼ਨ ਵੱਲੋਂ ਸਰਦਾਰ ਹਰਜਿੰਦਰ ਸਿੰਘ ਬਲੌਂਗੀ, ਜਿਹੜੇ ਸਾਡੇ ਯੂਥ ਦੇ ਆਗੂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਉਹਨਾਂ ਦਾ ਸਹਿਯੋਗ ਕਰਨ ਦੇ ਲਈ ਉਹਨਾਂ ਨੂੰ ਅੱਜ ਇੱਥੇ ਸੱਦਿਆ ਗਿਆ ਸੀ, ਜਿਨ੍ਹਾਂ ਨੇ ਆਪਣੇ ਵੱਲੋਂ ਸਾਰੇ ਪ੍ਰਾਪਰਟੀ ਐਸੋਸੀਏਸ਼ਨ ਵੱਲੋਂ 11 ਲੱਖ ਰੁਪਏ ਦੀ ਇਮਦਾਦ ਸ਼੍ਰੋਮਣੀ ਅਕਾਲੀ ਦਲ ਦੇ ਸਪੁਰਦ ਕੀਤੀ ਹੈ। ਉਸ ਦੀ ਪ੍ਰਾਪਤੀ ਲਈ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅੱਜ ਖਰੜ ਵਿਖੇ ਆਏ ਸੀ ਔਰ ਅਸੀਂ ਸਾਰਿਆਂ ਨੇ ਉਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ, ਇਸ ਗੱਲ ਦਾ ਭਰੋਸਾ ਦਿੱਤਾ ਹੈ ਕਿ ਸਮੁੱਚਾ ਅਕਾਲੀ ਕੇਡਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਕਿਉਂਕਿ ਅੱਜ ਜਿੱਥੋਂ ਇਸ ਵਿਪਤਾ ਦੇ ਵਿੱਚ, ਆਪਦਾ ਦੇ ਵਿੱਚ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਬਾਕੀ ਸੂਬੇ ਦੀਆਂ ਸਰਕਾਰਾਂ ਹੋਣ, ਸਾਰੀਆਂ ਬੇਮੁਖ ਹੋ ਗਈਆਂ, ਸਾਰੇ ਲੀਡਰ ਬੇਮੁਖ ਹੋ ਗਏ। ਅੱਜ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਹੜੇ ਪਿਛਲੇ ਕਈ ਦਿਨਾਂ ਤੋਂ ਬਿਨਾਂ ਕਿਸੇ ਸਰਕਾਰ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਵੀ ਤਰੀਕੇ ਦੀ ਪਾਵਰ ਤੋਂ ਅੱਜ ਉਹ ਲੋਕਾਂ ਦੇ ਵਿੱਚ ਖੜੇ ਆ, ਲੋਕਾਂ ਦੀ ਹਰ ਪੱਖੋਂ ਇਮਦਾਦ ਕਰ ਰਹੇ ਆ। ਅੱਜ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਪਿੰਡਾਂ ਦੇ ਲੋਕ, ਹਰ ਘਰ ਦਾ ਹਰ ਮੈਂਬਰ ਜਿਹੜਾ ਅੱਜ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੁਆਵਾਂ ਦੇ ਰਿਹਾ ਹੈ ਔਰ ਉਹਨਾਂ ਦੀ ਕਾਮਨਾ ਕਰ ਰਿਹਾ ਹੈ ਕਿ ਉਹਨਾਂ ਨੂੰ ਪ੍ਰਮਾਤਮਾ ਲੰਮੀ ਉਮਰ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ, ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਔਰ ਸਾਰੇ ਲੋਕਾਂ ਦੀ ਇਹ ਆਵਾਜ਼ ਅੱਜ ਪੰਜਾਬ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਕਿ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਭੱਜ ਗਿਆ, ਅੱਜ ਸੁਖਬੀਰ ਸਿੰਘ ਬਾਦਲ ਨੇ ਬਿਪਤਾ ਮਾਰੇ ਲੋਕਾਂ ਦੀ ਬਾਂਹ ਫੜ ਕੇ ਇਸ ਗੱਲ ਦਾ ਨਗਾਰਾ, ਇਸ ਗੱਲ ਦਾ ਆਗਾਜ਼ ਕਰਤਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਉਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੋਣਗੇ।